ਹਾਰਾ ਡੀ ਡਿਵੀਜ਼ਨ ਨੇ 4 ਕਿਲੋ ਗਾਂਜੇ ਸਮੇਤ ਕੀਤਾ ਇੱਕ ਨੁਕਾਬੂ ਪੰਜਾਬ ਸਰਕਾਰ ਦੀ ਜਿਹੜੀ ਇਹ ਮੁਹਿੰਮਾਂ ਜੁਧ ਨਸ਼ਿਆਂ ਵਿਰੁੱਧ ਉਸ ਤੇ ਹਨ ਉਸ ਵੇਲੇ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਮਾਨ ਜੋ ਕਮਿਸ਼ਨਰ ਪੁਲਿਸ ਸੀਰ ਗੋਪੀ ਸਿੰਘ ਜੀ ਚ ਭੋਲਰ ਦੀਦੇ ਦੇ ਜਾਂਦੇ ਦੇ ਜਾਂਦੇ ਐਡੀਸਪਿਸੀਟੀ ਵਾਂਸੀ ਵਿਚਾਲਜੀ ਸਿੰਘ ਦੇ ਰਹਿਮਾਈ ਹੇਠ ਸਾਡਾ ਥਾਣਾ ਡਿਵੀਜ਼ਨ ਦੇ ਇੰਸਪੈਕਟਰ ਸੁਮਿੰਦਰ ਸਿੰਘ ਐਸਐਚਓ ਤੇ ਐਸਏਈ ਦਰਸ਼ਨ ਕੁਮਾਰ ਇਹਨਾਂ ਨੂੰ ਸਾਂਝੇ ਤੌਰ ਤੇ ਚਲਾਏ ਆਪਰੇਸ਼ਨ ਦੇ ਵਿੱਚ ਇੱਕ ਸ਼ਿਲਿੰਦਰ ਚਾ ਵਾਸੀ ਬਿਹਾਰ ਹੁਣ ਤੇ ਰੰਦਾ ਚਵਾਰ ਰੋੜ ਇਹਨੂੰ ਕਾਬੂ ਕਰਕੇ ਇਹਦੇ ਕੋਲੋਂ 4 ਕਿਲੋ ਜਿਹੜਾ ਗਾਂਜਾ ਜਿਹੜਾ ਉਹ ਰਿਕਵਰ ਕੀਤਾ ਗਿਆ ਰਿਕਵਰ ਕਰਕੇ ਇਹਦੇ ਖਿਲਾਫ ਮਕਦਮਾ ਨੰਬਰ 48 ਮਿਤੀ 1725 ਅੰਡਰ ਸੈਕਸ਼ਨ ਵੀ ਗਾਰਡ 85 ਐਨਪੀਐਸ ਜਿਹੜਾ ਥਾਣਾ ਡੀਵੀਜ਼ਨ ਨੂੰ ਦਰਜ ਕੀਤਾ ਗਿਆ ਤੇ ਇਹਦੀ ਮੁੱਢਲੀ ਪੇਸ਼ਕਸ਼ ਇਹ ਆਇਆ ਕਿ ਇਹ ਬਿਹਾਰ ਤੋਂ ਕੰਜਾ ਲੈ ਕੇ ਆਉਂਦਾ ਹੈ ਲਿਆ ਕੇ ਇੱਥੇ ਵੇਚ ਦਿੰਦਾ ਹੈ ਤੇ ਫਿਰ ਵੇਚ ਕੇ ਫਿਰ ਬਿਹਾਰ ਚਲਾ ਜਾਂਦਾ ਤੇ ਲੈ ਕੇ ਆਉਂਦਾ ਹੈ ਇਹਦਾ ਅਸੀਂ ਪੁਲਿਸ ਰਿਪੋਰਟ ਹਾਸਲ ਕਰ ਲਿਆ ਹੈ ਪੁਲਿਸ ਰਿਪੋਰਟ ਹਾਸਲ ਕਰ ਤਬਾਦੀ ਪ੍ਰੋਪਰ ਇੰਟਰੋਗੇਸ਼ਨ ਹੋਊਗੀ ਤੇ ਜਿੱਥੋਂ ਅੱਗੇ ਵੀ ਤੋਂ ਸਾਨੂੰ ਕਾਫੀ ਰਿਕਵਰੀ ਆਉਂਦੀ ਜਿਹੜੀ ਆ ਆਸ ਹੈ